ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਵੇਲੇ ਵੱਡਾ ਸਫਲਤਾ ਦਾ ਹੁੰਗਾਰਾ ਮਿਲਿਆ, ਜਦੋਂ ਐਸਐਸਪੀ Moga ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਮਿਤੀ 4/12/24 ਨੂੰ ਸਾਡੀ ਸੀਆਈਏ ਦੀ ਟੀਮ ਨੇ ਇੱਕ ਮੁਖਬਰ ਤੋਂ ਮਿਲੀ ਟਿੱਪ ਤੇ ਪੰਜ ਵਿਅਕਤੀਆਂ ਨੂੰ 1 ਕਿੱਲੋ 500 ਗ੍ਰਾਮ ਅਫੀਮ ਨਾਲ ਗ੍ਰਿਫਤਾਰ ਕੀਤਾ। ਸਾਡੇ ਸੀਆਈਏ ਦੇ ਏਐਸਆਈ ਜਰਨੈਲ ਸਿੰਘ ਨੂੰ ਉਹਦੇ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਇਹ ਪੰਜ ਬੰਦੇ ਅਫੀਮ ਵੇਚਦੇ ਆ, ਜੋ ਅੱਜ ਇੱਕ ਚਿੱਟੇ ਰੰਗ ਦੀ ਵਰਨਾ ਕਾਰ ਦੇ ਉੱਤੇ, ਜਿਹਦਾ ਨੰਬਰ PB sorry DL 8 CAN 5539 ਹੈ, ਉਹਦੇ ਤੇ ਸਵਾਰ ਹੋ ਕੇ ਸੇਮ ਨਾਲਾ ਲਿੰਕ ਨਹਿਰ ਪਿੰਡ ਚੁਗਾਵਾਂ ਦੇ ਸੱਜੇ ਹੱਥ ਕੱਚੀ ਜਿਹੜੀ ਪਟੜੀ ਦੇ ਉੱਤੇ ਖੜੇ ਆ ਤੇ ਆਪਣੇ ਗਾਹਕਾਂ ਦੀ ਵੇਟ ਕਰਦੇ ਆ ਵੇਚਣ ਵਾਸਤੇ। ਇਹਨਾਂ ਦਾ ਨਾਂ ਹੈ Tarlok Singh son of Resham Singh, Pal Singh son of Sukhwinder Singh, Gurpreet Singh alias Gopi ਪੁੱਤਰ ਗੁਰਦੀਪ ਸਿੰਘ। ਇਹ ਸਾਰੇ ਪਿੰਡ ਚੱਕ ਹੀਰਾ ਸਿੰਘ ਵਾਲਾ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਦੇ ਰਹਿਣ ਵਾਲੇ ਆ ਤੇ ਜਗਨਦੀਪ ਸਿੰਘ ਪੁੱਤਰ ਕੌਰ ਸਿੰਘ, ਸਵਰਨ ਸਿੰਘ ਪੁੱਤਰ ਜਤਿੰਦਰ ਸਿੰਘ, ਵਾਸੀ ਹੁਸਨਾਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ। ਇਹ ਪੰਜੇ ਵਿਅਕਤੀ ਉਸ ਕੱਚੀ ਪਟੜੀ ਤੇ ਚੁਗਾਵਾਂ ਦੀ ਖੜੇ ਸੀ ਤਾਂ ਸਾਡੀ ਪਾਰਟੀ ਨੇ ਤੁਰੰਤ ਐਕਸ਼ਨ ਲੈਂਦੇ ਰੇਡ ਕੀਤਾ। ਰੇਡ ਕਰਕੇ ਇਹਨਾਂ ਪੰਜਾਂ ਵਿਅਕਤੀਆਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਕਾਰ ਦੇ ਗੇਅਰ ਬਾਕਸ ਦੇ ਕੋਲੋਂ 1 ਕਿਲੋ 500 ਗ੍ਰਾਮ ਅਫੀਮ ਬਰਾਮਦ ਕੀਤੀ ਅਤੇ ਉਹਨਾਂ ਦੇ ਉੱਤੇ ਮੁਕੱਦਮਾ ਨੰਬਰ 133 ਮਿਤੀ 4/12/24 ਅਧੀਨ ਧਾਰਾ 18 61 85 ਥਾਣਾ ਮਹਿਣਾ ਵਿਖੇ ਦਰਜ ਕੀਤਾ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾਊ ਵੀ ਇਹ ਅਫੀਮ ਕਿੱਥੋਂ ਲੈ ਕੇ ਆਉਂਦੇ ਆ ਤੇ ਇੱਥੇ ਮੋਗੇ ਜਾਂ ਮੋਗੇ ਤੋਂ ਇਲਾਵਾ ਪੰਜਾਬ ਦੇ ਹੋਰ ਕਿੱਥੇ-ਕਿੱਥੇ ਜਾ ਕੇ ਇਹ ਵੇਚਦੇ ਆ।
ਸਰ, ਤੁਸੀਂ ਦੱਸਿਆ ਕਿ ਤਿੰਨ ਆਰੋਪੀ ਜਿਹੜੇ ਹੈਗੇ ਨੇ ਉਹ ਰਾਜਸਥਾਨ ਦੇ ਨੇ, ਉਹ ਤਿੰਨ ਪੰਜਾਬ ਦੇ, ਦੋ ਮੁਕਤਸਰ ਦੇ।
ਦੋ ਪੰਜਾਬ ਦੇ। ਜੀ।
ਇਹਨਾਂ ਦੇ ਆਪਸੀ ਕੀ ਰਿਲੇਸ਼ਨ ਹੈ, ਪਤਾ ਲੱਗਿਆ ਜਦੋਂ?
ਇਨੀਸ਼ੀਅਲੀ ਤਾਂ ਸਾਨੂੰ ਇੰਨਾ ਹੀ ਪਤਾ ਲੱਗਿਆ ਵੀ ਇਹ ਦੋ ਵਿਅਕਤੀ ਜਿਹੜੇ ਆ, ਉਹਨਾਂ ਦੇ ਨਾਲ ਰਾਜਸਥਾਨ ਵਗੈਰਾ ਘੁੰਮਣ ਗਏ ਸੀ, ਉੱਥੇ ਇਹਨਾਂ ਦੀ ਆਪਸ 'ਚ ਕੋਈ ਮਿੱਤਰਤਾ ਹੋ ਗਈ। ਪਰ ਡੂੰਘਾਈ ਨਾਲ ਅਸੀਂ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਨੂੰ ਪੁੱਛਾਂਗੇ ਵੀ ਇਹਨਾਂ ਦਾ ਆਪਸ 'ਚ ਕਿਵੇਂ ਰਿਸ਼ਤਾ ਬਣਿਆ, ਵੀ ਕਿਤੇ ਪਹਿਲਾਂ ਇਹ ਲੈਣ ਜਾਂਦੇ ਸੀ ਉੱਥੋਂ ਇਹਨਾਂ ਕੋਲੋਂ ਤੇ ਫਿਰ ਇਹ ਸਾਰੇ ਇਕੱਠੇ ਆ ਕੇ ਵੇਚਦੇ ਸੀ, ਸਮਥਿੰਗ ਇਸੇ ਦੇ ਤਰ੍ਹਾਂ। ਜਿਹੜਾ ਜੋ ਵੀ ਸਾਹਮਣੇ ਆਊ, ਉਹਨੂੰ ਅਸੀਂ ਤੁਹਾਨੂੰ ਬਕਾਇਦਾ ਜਾਣਕਾਰੀ ਦੇ
ਤੇ ਜਿਹੜੇ ਦੋ ਹੈਗੇ ਪੰਜਾਬ ਦੇ ਨਾਲ, ਉੱਪਰ ਪਹਿਲਾਂ ਕੋਈ ਮਾਮਲੇ ਵਗੈਰਾ ਦਰਜ ਹੈਗੇ ਜਾਂ?
ਇਹਨਾਂ ਤੇ ਫਿਲਹਾਲ ਸਿਰਫ ਜਗਨਦੀਪ ਸਿੰਘ, ਜਿਹੜਾ ਵਾਸੀ ਹੁਸਨਾਰ, ਆਪਣਾ ਥਾਣਾ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ, ਉਹਦੇ ਉੱਤੇ ਇੱਕ ਮੁਕੱਦਮਾ ਦਰਜ ਹੈ। ਮੁਕੱਦਮਾ ਨੰਬਰ 75 ਮਿਤੀ 24/7/24, 22 B 2761 276185 NDPS act, ਥਾਣਾ ਕਬਰਵਾਲਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ। ਬਾਕੀ ਚਾਰਾਂ ਤੇ ਕੋਈ ਮੁਕੱਦਮਾ ਦਰਜ ਨਹੀਂ।
ਡਿਪਟੀ ਸਾਹਿਬ, ਇਹ ਪਹਿਲਾਂ ਵੀ ਮੋਗੇ 'ਚ ਸਪਲਾਈ ਦੇਣ ਆ ਚੁੱਕੀ ਹੈ?
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਇਹਦੇ ਸਾਨੂੰ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਬਕਾਇਦਾ ਅਸੀਂ ਪੂਰੀ ਤਫਸੀਲ ਦੇ ਵਿੱਚ ਜਾਣਕਾਰੀ ਹਾਸਲ ਕਰਾਂਗੇ।